ਮਿੰਟ ਦੀ ਹਾਜ਼ਰੀ ਉਹਨਾਂ ਨੇ ਭਰਨੀ ਹੈ। ਬਾਬਾ ਕਿਰਪਾਲ ਸਿੰਘ ਜੀ ਬੈਠੇ ਲੁਧਿਆਣੇ ਵਾਲੇ, 5 ਮਿੰਟ ਦੀ ਹਾਜ਼ਰੀ ਬਾਬਾ ਗੁਰਮੁਖ ਸਿੰਘ ਜੀ ਪਟਿਆਲੇ ਵਾਲੇ ਮਹਾਂਪੁਰਖਾਂ ਨੂੰ ਸ਼ਰਧਾ ਦੇ ਫੁੱਲ ਅਰਪਣ ਕਰਨਗੇ। ਉਪਰੰਤ ਬਾਬਾ ਵਿਸਾਖਾ ਸਿੰਘ ਜੀ ਆਓ ਗੁਰਸਿੱਖ ਸੰਗਤਾਂ ਨਿਹਾਲ ਕਰਨਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਥੜੀਆਂ ਸੰਤਾਂ ਤੇ ਸੁਖਾਊ ਪੰਦੀਆਂ, ਲੱਦੜੀਆਂ ਤਿਨਾ ਜਿਨਾ ਪਾਗ ਮਥਾੜੈ। ਹੀਰੇ ਲਾਲਾਂ ਨਾਲੋਂ ਵੱਧ ਹਨ ਕੀਮਤੀ, ਮਿੱਠੇ ਬੋਲ ਸਾਧੂਆਂ ਦੇ। ਹੀਰੇ ਲਾਲਾਂ ਨਾਲੋਂ ਵੱਧ ਹਨ ਕੀਮਤੀ, ਮਿੱਠੇ ਬੋਲ ਸਾਧੂਆਂ ਦੇ। ਹੀਰੇ ਲਾਲਾਂ ਨਾਲੋਂ ਵੱਧ ਹਨ ਕੀਮਤੀ, ਮਿੱਠੇ ਬੋਲ ਸਾਧੂਆਂ ਦੇ। ਹੀਰੇ ਲਾਲਾਂ ਨਾਲੋਂ ਵੱਧ ਹਨ ਕੀਮਤੀ, ਮਿੱਠੇ ਬੋਲ ਸਾਧੂਆਂ ਦੇ। ਮਿੱਠੇ ਬੋਲ ਸਾਧੂਆਂ ਦੇ, ਮਿੱਠੇ ਬੋਲ ਜੀ ਸਾਧੂਆਂ ਦੇ। ਹੀਰੇ ਲਾਲਾਂ ਨਾਲੋਂ ਵੱਧ ਹਨ ਕੀਮਤੀ, ਹੀਰੇ ਲਾਲਾਂ ਨਾਲੋਂ ਵੱਧ ਹਨ ਕੀਮਤੀ। ਉੱਤਮ ਸ਼ਲੋਕ ਸਾਧ ਕੇ ਬਚਨ, ਅਮਲੀਕ ਲਾਲ ਇਹ ਰਤਨ। ਸੁਨਤ ਕਮਾਵਤ ਹੋਤ ਉਧਾਰ, ਆਪ ਤਰੈ ਲੋਕਹਿ ਨਿਸਤਾਰ। ਸੋ ਵੱਡੇ ਭਾਗ ਹਨ, ਸਾਨੂੰ ਐਸੇ ਸਤਪੁਰਸ਼ਾਂ ਦੀ ਸੰਗਤ ਪ੍ਰਾਪਤ ਹੋਈ। ਅਸੀਂ ਉਹਨਾਂ ਦੀ ਮੁਬਾਰਕ ਰਸਨਾ ਤੋਂ ਦੀਵਾਨਾਂ ਵਿੱਚ ਬੋਲ ਸੁਣੇ ਤੇ ਉਹਨਾਂ ਬਚਨਾਂ ਦੀ ਕਮਾਈ ਕਰਕੇ। ਵੈਸੇ ਵੀ ਸਤਪੁਰਖ ਜਿਨ ਜਾਣਿਆ, ਸਤਿਗੁਰ ਤਿਸ ਕਾ ਨਾਉ, ਤਿਸ ਕੈ ਸੰਗ ਸਿੱਖ ਉਧਰੈ, ਨਾਨਕ ਹਰ ਗੁਣ ਗਾਓ। ਉਹਨਾਂ ਦੀ ਸੰਗਤ ਦੇ ਨਾਲ ਅੰਮ੍ਰਿਤ ਦ੍ਰਿਸ਼ਟ ਪੇਖੈ ਹੋਏ ਸੰਤ, ਉਹਨਾਂ ਦੀ ਦ੍ਰਿਸ਼ਟੀ ਪੈਣ ਦੇ ਨਾਲ ਹੀ ਸਾਧ ਸੰਗਤ ਜੀ, ਜਿਹੜਾ ਬਨੂਰ ਕਿਸੇ ਕੰਮ ਨਹੀਂ ਆਉਂਦਾ, ਉਹ ਮਨੂਰ ਵੀ ਸੋਨਾ ਬਣ ਜਾਂਦਾ। ਭਇਆ ਮਨੂਰ ਕੰਚਨ ਫਿਰ ਹੋਵੈ, ਜੇ ਗੁਰ ਮਿਲੈ ਤਨੇਹਾ, ਏਕ ਬੂੰਦ ਅੰਮ੍ਰਿਤ ਉਹ ਦੇਵੈ, ਤਉ ਨਾਨਕ ਤ੍ਰਿਸ਼ਟਸ ਦੇਹਾ। ਆ ਸੁੱਕਿਆ ਬਾਗ ਹੈ, ਨੌ ਇੰਦਰੀਆਂ ਦੀ ਗੁਫਾ 'ਚ ਰਹਿੰਦੇ ਹਾਂ ਆਪਾਂ, ਪਰ ਦਸਵੇਂ ਨੂੰ ਹੱਥ ਪਵਾ ਦਿੰਦੇ ਐ।
ਤੇ ਉਹਨਾਂ ਦੀ ਰਸਨਾ ਦੁਆਰਾ ਬਾਣੀ ਉਚਰਹਿ ਸਾਧ ਜਨ ਅਮਿਓ ਚਲਹਿ ਚਰਣੇ। ਉਹ ਫਿਰ ਰਸ ਟਪਕਦਾ ਹੁੰਦਾ ਸੀ ਕਮਾਈਆਂ ਨਾਲ ਵੀ ਔਰ ਬਖਸ਼ਿਸ਼ ਨਾਲ ਵੀ। ਸੋ ਇਹ ਆਪਣੀ ਤਾਂ ਉਹੀ ਕੂਕ ਚੱਲਦੀ ਰਹਿਣੀ ਹੈ ਸਤਪੁਰਸ਼ੋ, ਕਿਉਂਕਿ ਮਹਾਂਪੁਰਖ ਦੱਸਦੇ ਐ ਜਿਨ੍ਹਾਂ ਦੀ ਬਰਸੀ ਮਨਾਉਂਦੇ ਐ ਉਹ ਹਾਜ਼ਰ ਨਾਜ਼ਰ ਹੁੰਦੇ ਐ। ਦਰਗਾਹ ਦੇ ਵਿੱਚੋਂ ਉਹਨਾਂ ਨੂੰ ਸੰਗਤਾਂ ਦੀ ਸਾਰ ਲੈਣ ਵਾਸਤੇ ਆ ਸਮਾਂ ਮਾਤ ਲੋਕ ਤੇ ਚਾਹੇ ਸਰੀਰ ਕਰਕੇ ਨਹੀਂ ਦਿਸਦੇ ਪਰ ਵਰਤ ਜਾਂਦੇ ਐ। ਕੋਈ ਪਤਾ ਨਹੀਂ ਕਿਸੇ ਨਾਲ ਕਿਸੇ ਤਰ੍ਹਾਂ ਵੀ, ਕਿਉਂਕਿ ਉਹਨਾਂ ਨੂੰ ਇਹ ਅੰਦਰੋਂ ਅਨੁਭਵ ਹੁੰਦਾ, ਬਾਹਰ ਦੀਆਂ ਗੱਲਾਂ ਨਹੀਂ ਹੈ। ਔਰ ਜਿਹੜੀ ਬਖਸ਼ਿਸ਼ ਹੈ ਇਹ ਗੂੰਗੇ ਦਾ ਗੁੜ ਹੈ। ਗੂੰਗੇ ਦੇ ਗੁੜ ਨੂੰ ਜਿਵੇਂ ਆ ਕੇ ਗੂੰਗਾ ਦੱਸ ਨਹੀਂ ਸਕਦਾ, ਇਸੇ ਤਰ੍ਹਾਂ ਸਤਪੁਰਖਾਂ ਦੀ ਬਖਸ਼ਿਸ਼ ਹੈ। ਸੋ ਇਹ ਉਹ ਮਿਹਰਾਂ ਦੀਆਂ ਜਿਹੜੀਆਂ ਕਣੀਆਂ ਉਹ ਪੈਂਦੀਆਂ ਹੁੰਦੀਆਂ ਸੀ, ਆਪ ਦੱਸਦੇ ਸੀ, ਕਹਿੰਦੇ ਕਥਾ ਕੀਰਤਨ ਸੁਖਦਾਈ ਦੋਨਾਂ ਦਾ ਸੁਮੇਲ ਹੈ। ਕੀਰਤਨ ਮੋਹਲੇ ਧਾਰ ਵਰਖਾ ਤੇ ਕਥਾ ਨਿੱਕੀ ਨਿੱਕੀ ਕਣੀ ਦਾ ਮੀਂਹ ਹੈ, ਦੋਨਾਂ ਦਾ ਸੁਮੇਲ ਕਰ ਦਿੰਦੇ। ਸੋ ਪਿਆਰ ਦੇ ਨਾਲ ਬਸ ਇੱਕ ਧਾਰਨਾ ਪੜ੍ਹ ਕੇ ਸਮਾਪਤੀ। ਮਹਾਂਪੁਰਖਾਂ ਦੇ ਉਹਨਾਂ ਦੀਆਂ ਬਖਸ਼ਿਸ਼ਾਂ ਜਿਹੜੇ ਵਰਤ ਰਹੇ ਐ, ਅੱਜ ਵੀ ਵਰਤ ਰਹੇ ਐ। ਅੱਜ ਵੀ ਉਹਨਾਂ ਨੂੰ ਲੱਗਦਾ ਵੀ ਹਾਜ਼ਰ ਨਾਜ਼ਰ ਹੈ। ਮੇਰੀ ਕੂਕ ਬੰਬੀਹੇ ਵਾਲੀ, ਮਿਹਰਾਂ ਦੀਆਂ ਪਾ ਦੋ ਕਣੀਆਂ। ਮੇਰੀ ਕੂਕ ਬੰਬੀਹੇ ਵਾਲੀ, ਮਿਹਰਾਂ ਦੀਆਂ ਪਾ ਦੋ ਕਣੀਆਂ। ਮੇਰੀ ਕੂਕ ਬੰਬੀਹੇ ਵਾਲੀ, ਮਿਹਰਾਂ ਦੀਆਂ ਪਾ ਦੋ ਕਣੀਆਂ, ਮੇਰੀ ਕੂਕ ਬੰਬੀਹੇ ਵਾਲੀ, ਮਿਹਰਾਂ ਦੀਆਂ ਪਾ ਦੋ ਕਣੀਆਂ। ਮਿਹਰਾਂ ਦੀਆਂ ਜੀ ਪਾ ਦੋ ਕਣੀਆਂ, ਮਿਹਰਾਂ ਦੀਆਂ ਜੀ ਪਾ ਦੋ ਕਣੀਆਂ। ਕੂਕ ਬੰਬੀਹੇ ਵਾਲੀ, ਮਿਹਰਾਂ ਦੀਆਂ ਪਾ ਦੋ ਕਣੀਆਂ, ਮੇਰੀ ਕੂਕ ਬੰਬੀਹੇ ਵਾਲੀ, ਮਿਹਰਾਂ ਦੀਆਂ ਪਾ ਦੋ ਕਣੀਆਂ। ਅੰਮ੍ਰਿਤ ਦ੍ਰਿਸ਼ਟ ਸੰਚ ਜਿਵਾਏ। ਸੋ ਅੰਮ੍ਰਿਤ ਦ੍ਰਿਸ਼ਟ ਦੇ ਨਾਲ ਸੰਚਿਤ ਕਰਨ ਵਾਲੇ ਐ, ਸਦਾ ਹੀ ਕਰਨਗੇ। ਇਹ ਹਰ ਵੇਲੇ ਮਨ ਵਿੱਚ ਆਸ ਹੈ, ਕਰਦੇ ਹੀ ਆਏ ਐ। ਆਪਣਿਆਂ ਦੀ ਸਾਰ ਲੈਂਦੇ ਆ, ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਨਾਮ ਜਪਾਵੈ। ਭੁੱਲਾਂ ਚੁੱਕਾਂ ਦੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਬਾਬਾ Gurmukh Singh ji ਦਾ ਧੰਨਵਾਦ। ਬੇਨਤੀ ਹੈ ਗੁਰੂ ਘਰ ਦੀ ਬਖਸ਼ਿਸ਼। ਬੋਲੇ ਸੋ ਨਿਹਾਲ। ਬੇਨਤੀ।